Kulwinder Kaur ਨੇ ਕੱਲ ਜਦੋਂ ਕੰਗਣਾ ਰਣੌਤ ਨੂੰ ਥੱਪੜ ਮਾਰਿਆ, ਉਸ ਤੋਂ ਬਾਅਦ ਨੈਸ਼ਨਲ ਮੀਡੀਆ ਦੇ ਵਿੱਚ ਇੱਕ ਹੀ ਪੱਖ ਵਿਖਾਇਆ ਜਾ ਰਿਹਾ ਕੰਗਣਾ ਰਣੌਤ ਦਾ। ਉੱਥੇ ਇਹ ਗੱਲ ਆਖੀ ਜਾ ਰਹੀ ਆ ਕਿ ਕੰਗਣਾ ਰਣੌਤ ਦੇ ਥੱਪੜ ਉਸਨੇ ਗੁੱਸੇ ਦੇ ਵਿੱਚ ਮਾਰਿਆ, ਪਰ ਉੱਥੋਂ ਦੇ ਜਿਹੜੇ ਮੌਕੇ ਦੇ ਗਵਾਹ ਸੀ, ਉਹਨਾਂ ਦੇ ਦੱਸਣ ਮੁਤਾਬਕ ਕੰਗਣਾ ਰਣੌਤ ਦੇ ਥੱਪੜ ਕੁਲਵਿੰਦਰ ਕੌਰ ਨੇ ਇਸ ਕਰਕੇ ਮਾਰਿਆ ਕਿਉਂਕਿ ਜਦੋਂ ਉਹ ਸਿਕਿਉਰਿਟੀ ਚੈੱਕ ਦੇ ਲਈ ਉਸ ਨੂੰ ਰੋਕਦੀ ਹੈ ਤੇ ਉਸ ਨੂੰ ਆਖਦੀ ਹੈ ਕਿ ਉਹ ਆਪਣੇ ਪਰਸ ਨੂੰ ਚੈੱਕ ਕਰਵਾਵੇ, ਕੰਗਣਾ ਰਣੌਤ ਫੀਲਿੰਗ ਲੈਂਦੀ ਹੈ ਕਿ ਉਹ ਐਮਪੀ ਬਣ ਕੇ ਆਈ ਹੈ, ਇਸ ਕਰਕੇ ਉਹ ਚੈੱਕ ਨਹੀਂ ਕਰਵਾਉਂਦੀ। ਉਸ ਤੋਂ ਬਾਅਦ ਉੱਥੇ ਉਹਨਾਂ ਦੇ ਵਿੱਚ ਕਹਾ ਸੁਣੀ ਹੋ ਜਾਂਦੀ ਆ। ਫਿਰ ਉਹ ਕੁਲਵਿੰਦਰ ਕੌਰ ਨੂੰ ਸਿੱਖ ਕੌਰ ਅੱਤਵਾਦੀ ਆਖ ਕੇ ਬੁਲਾਉਂਦੀ ਆ। ਉਸ ਤੋਂ ਬਾਅਦ ਕੁਲਵਿੰਦਰ ਕੌਰ ਵੱਲੋਂ ਉਸ ਦੇ ਥੱਪੜ ਮਾਰਿਆ ਗਿਆ ਤੇ ਹੁਣ ਖਬਰ ਆ ਰਹੀ ਹੈ ਕਿ ਕੁਲਵਿੰਦਰ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ। CISF ਦੀ ਜਵਾਨ ਸੀਗੀ ਕੁਲਵਿੰਦਰ ਕੌਰ ਤੇ ਉਹ ਪਿਛਲੇ 2 ਸਾਲਾਂ ਤੋਂ ਉੱਥੇ ਹੀ ਡਿਊਟੀ ਕਰ ਰਹੀ ਸੀ chandigarh ਦੇ ਵਿੱਚ। ਉਸ ਦਾ ਪਰਿਵਾਰ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ, ਇੱਕ ਦਰਮਿਆਨੇ ਘਰ ਦੇ ਵਿੱਚ ਰਹਿਣ ਵਾਲੀ ਆ। ਜਦੋਂ ਉਸਨੇ ਕੰਗਣਾ ਰਣੌਤ ਦੇ ਥੱਪੜ ਮਾਰ ਦਿੱਤਾ, ਮੌਕੇ ਦੇ ਗਵਾਹਾਂ ਦੇ ਦੱਸਣ ਮੁਤਾਬਕ ਜਿਹੜੇ ਦੂਸਰੇ ਉਸ ਦੇ ਨਾਲ ਹੋਰ ਸਟਾਫ ਸੀਗਾ CISF ਦਾ, ਉਹਨਾਂ ਨੇ ਕੁਲਵਿੰਦਰ ਕੌਰ ਨੂੰ ਫੜ ਲਿਆ। ਕੰਗਣਾ ਰਣੌਤ ਦੇ ਜਿਹੜੇ ਨਾਲ ਦੇ ਉਸਦੇ ਮੈਂਬਰ ਸੀਗੇ, ਸਹਾਇਕ ਉਹਨਾਂ ਦੇ, ਉਹਨਾਂ ਵੱਲੋਂ ਜਿਹੜੀ ਕਾਫੀ ਜ਼ਿਆਦਾ ਕਹਾ ਸੁਣੀ ਹੋਈ। ਉਸ ਤੋਂ ਬਾਅਦ ਹੀ ਜਿਹੜੇ ਉਹ ਸ਼ਬਦ ਬੋਲੇ ਗਏ ਕਿ ਮੇਰੀ ਮਾਤਾ 2 ਸਾਲ ਉੱਥੇ ਰਹੀ ਹੈ ਤੇ ਤੂੰ ਪਹਿਲਾਂ ਵੀ ਕਿਸਾਨਾਂ ਨੂੰ ਵੀ ਪੁੱਠਾ ਬੋਲਦੀ ਸੀ ਤੇ ਅੱਜ ਫੇਰ ਤੂੰ ਇੱਥੇ ਬਦਤਮੀਜ਼ੀ ਕੀਤੀ ਹੈ। ਇਸ ਕਰਕੇ ਕੁਲਵਿੰਦਰ ਕੌਰ ਨੇ ਜਿਹੜਾ ਉਸਦੇ ਥੱਪੜ ਮਾਰਿਆ। ਪਰ ਨੈਸ਼ਨਲ ਮੀਡੀਆ ਦੇ ਵਿੱਚ ਸਿਰਫ ਇੱਕੋ ਗੱਲ ਵਿਖਾਈ ਜਾ ਰਹੀ ਆ ਕਿ ਕੰਗਣਾ ਰਣੌਤ ਦੇ ਥੱਪੜ ਭਾਜਪਾ ਕਰਕੇ ਮਾਰਿਆ ਜਾਂ ਫਿਰ ਭਾਜਪਾ ਦੀ ਐਮਪੀ ਹੋਣ ਕਰਕੇ ਮਾਰਿਆ। ਤੁਹਾਨੂੰ ਦੱਸ ਦਿੰਦੇ ਆ ਕਿ ਇਸ ਤੋਂ ਪਹਿਲਾਂ ਵੀ ਕੰਗਣਾ ਰਣੌਤ ਦਾ chandigarh ਦੇ ਵਿੱਚ ਕਿਸਾਨ ਬੀਬੀਆਂ ਵੱਲੋਂ ਘੇਰਾਓ ਕੀਤਾ ਗਿਆ ਸੀ। ਉੱਥੇ ਜਦੋਂ ਇਸ ਦੀ ਗੱਡੀ ਰੋਕ ਲਈ ਗਈ ਸੀ, ਫਿਰ ਕੰਗਣਾ ਰਣੌਤ ਨੇ ਮਾਫੀ ਮੰਗ ਕੇ ਉੱਥੋਂ ਆਪਣਾ ਖਹਿੜਾ ਛੁਡਵਾਇਆ ਸੀ ਤੇ ਬਾਅਦ ਦੇ ਵਿੱਚ ਅੱਗੇ ਜਾ ਕੇ ਇਸ ਨੇ ਫੇਰ ਆਖ ਦਿੱਤਾ ਸੀ ਕਿ ਉਸਨੇ ਕੋਈ ਵੀ ਮਾਫੀ ਨਹੀਂ ਮੰਗੀ। ਤੁਸੀਂ ਇਸ ਦੇ ਬਿਆਨ ਸੁਣੇ ਹੋਣਗੇ, ਕਿਸ ਤਰੀਕੇ ਦੇ ਨਾਲ ਤਿੱਖੇ ਬਿਆਨ ਦਿੰਦੀ ਸੀ, ਕਿਸਾਨਾਂ ਨੂੰ ਅੱਤਵਾਦੀ ਦੱਸਦੀ ਸੀ ਤੇ ਜਿਹੜੀਆਂ ਉਸ ਦੇ ਨਾਲ ਔਰਤਾਂ ਉੱਥੇ ਪਹੁੰਚੀਆਂ ਸੀ, ਉਹਨਾਂ ਨੂੰ ਇਹ ਆਖਦੀ ਸੀ ਕਿ 100-100 ਰੁਪਇਆ ਦਿਹਾੜੀ ਲੈ ਕੇ ਇੱਥੇ ਪਹੁੰਚਦੀਆਂ ਨੇ।
ਕੁਲਵਿੰਦਰ ਕੌਰ ਦੇ ਨਾਲ ਪੰਜਾਬ
ਪੰਜਾਬ ਦੇ ਵਿੱਚੋਂ 90% ਲੋਕ ਉਸ ਦੇ ਨਾਲ ਆ, ਪਰ ਹਾਲੇ ਤੱਕ ਕੋਈ ਵੀ ਕਲਾਕਾਰ ਜਿਹੜਾ ਉਹ ਕੰਗਣਾ ਰਣੌਤ ਦੇ ਖਿਲਾਫ ਉਹਨਾਂ ਨੇ ਟਵੀਟ ਨਹੀਂ ਕੀਤਾ ਗਿਆ। ਉਹਨਾਂ ਵੱਲੋਂ ਕੁਲਵਿੰਦਰ ਕੌਰ ਦਾ ਪੱਖ ਅੱਗੇ ਨਹੀਂ ਰੱਖਿਆ ਗਿਆ। ਕੰਗਣਾ ਰਣੌਤ ਦੇ ਥੱਪੜ ਮਾਰ ਤੋਂ ਬਾਅਦ ਜਿਹੜੀ ਕੁਲਵਿੰਦਰ ਕੌਰ ਆ, ਉਸ ਨੂੰ chandigarh ਪੁਲਿਸ ਨੇ ਉਸ ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ। ਹੋ ਸਕਦਾ ਸਸਪੈਂਡ ਤਾਂ ਉਸ ਨੂੰ ਕਰ ਦਿੱਤਾ, ਹੋ ਸਕਦਾ ਡਿਸਮਿਸ ਕਰ ਦਿੱਤਾ ਜਾਵੇ ਨੌਕਰੀ ਤੋਂ, ਪਰ ਪੰਜਾਬ ਦੇ ਵਿੱਚੋਂ ਉਸ ਨੂੰ ਪੂਰਾ ਸਮਰਥਨ ਮਿਲ ਰਿਹਾ ਹੈ। ਕਈ ਲੋਕਾਂ ਵੱਲੋਂ ਉਸ ਨੂੰ 1 ਲੱਖ ਰੁਪਏ ਦਾ ਇਨਾਮ ਜਾਂ ਫਿਰ ਹੋਰ ਇਨਾਮ ਦਿੱਤੇ ਜਾ ਰਹੇ ਆ, ਪਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੋਈ ਬਿਆਨ ਨਹੀਂ ਆਇਆ। ਕਲਾਕਾਰ ਭਾਈਚਾਰੇ ਵੱਲੋਂ ਵੀ ਕੋਈ ਵੀ ਬਿਆਨ ਨਹੀਂ ਆਇਆ। ਹਾਲਾਂਕਿ ਪਹਿਲਾਂ ਕਲਾਕਾਰਾਂ ਵੱਲੋਂ ਕਿਸਾਨਾਂ ਦੇ ਖਿਲਾਫ ਜਦੋਂ ਅਨਾਪ-ਸ਼ਨਾਪ ਬੋਲਦੀ ਸੀ, ਉਦੋਂ ਕਲਾਕਾਰਾਂ ਵੱਲੋਂ ਸਾਥ ਮਿਲਿਆ ਸੀ ਕਿਸਾਨਾਂ ਦਾ, ਪਰ ਇਸ ਮਾਮਲੇ ਦੇ ਵਿੱਚ ਕੁਲਵਿੰਦਰ ਕੌਰ ਦੇ ਸਾਥ ਦੇਣ ਦੇ ਲਈ ਕੋਈ ਵੀ ਕਲਾਕਾਰ ਭਾਈਚਾਰੇ ਦੇ ਵਿੱਚੋਂ ਉਹ ਸਾਹਮਣੇ ਨਹੀਂ ਆਇਆ। ਤੇ ਹੁਣ ਵੇਖਣਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਕੁਲਵਿੰਦਰ ਕੌਰ ਦੇ ਨਾਲ ਖੜਦਾ ਜਾਂ ਫਿਰ ਪੰਜਾਬ ਸਰਕਾਰ ਕਿਸ ਤਰ੍ਹਾਂ ਦੇ ਨਾਲ ਉਸ ਦੀ ਮਦਦ ਕਰਦੀ ਹੈ, ਕਿਉਂਕਿ ਉਸ ਨੂੰ ਹੁਣ ਹਿਰਾਸਤ ਦੇ ਵਿੱਚ chandigarh ਪੁਲਿਸ ਵੱਲੋਂ ਲੈ ਲਿਆ ਗਿਆ। ਹੋ ਸਕਦਾ ਕਿ ਉਸ ਨੂੰ ਨੌਕਰੀ ਤੋਂ ਡਿਸਮਿਸ ਕੀਤਾ ਜਾਵੇ, ਪਰ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੋਈ ਡਰ ਨਹੀਂ, ਜੇ ਡਿਸਮਿਸ ਕੀਤਾ ਜਾਵੇਗਾ ਤੇ ਉਹ ਇਸ ਨੂੰ ਵੀ ਖਿੜੇ ਮੱਥੇ ਸਵੀਕਾਰ ਕਰਨਗੇ, ਕਿਉਂਕਿ ਉਹਨਾਂ ਨੇ ਪੰਜਾਬ ਦੀਆਂ ਔਰਤਾਂ ਦੀ ਬਹੁਤ ਜ਼ਿਆਦਾ ਨਿਖੇਧੀ ਕੀਤੀ ਸੀ ਕੰਗਣਾ ਰਣੌਤ ਨੇ, ਤੇ ਉਹਨਾਂ ਦਾ ਬਦਲਾ ਉਹਨਾਂ ਦੀ ਜਿਹੜੀ ਬੇਟੀ ਹੈ ਉਸਨੇ ਲਿਆ ਗਿਆ।
ਇਹ ਵੇਖਣਾ ਹੋਵੇਗਾ ਕਿ ਹੁਣ ਸੱਤਾਧਾਰ ਦੇ ਵਿੱਚ ਭਾਜਪਾ ਤੇ ਉਹ ਹੁਣ ਕੁਲਵਿੰਦਰ ਕੌਰ ਨੂੰ ਕਿਸ ਤਰੀਕੇ ਦੇ ਨਾਲ ਸਜ਼ਾ ਦਿੰਦੀ ਹੈ, ਪਰ ਪੰਜਾਬ ਪੂਰੀ ਤਰ੍ਹਾਂ ਕੁਲਵਿੰਦਰ ਕੌਰ।